ਕਿੱਥੋਂ ਪੜ੍ਹ ਕੇ ਆਇਆ ਤੂੰ? ਮੈਨੂੰ ਦੱਸੀ ਮਾੜਾ ਜਿਹਾ, ਕੀ ਪੜ੍ਹ ਕੇ ਆਇਆ? ਇਹ ਕਿਉਂ ਉਤਾਰੀਆਂ ਟੋਪੀਆਂ ਤੁਸੀਂ? ਸ਼ਹੀਦਾਂ ਦੀ ਧਰਤੀ, ਫਿਰ ਇੱਥੇ ਆਉਣਾ ਮਨਾ ਕਰ ਦੋ ਸਾਰਿਆਂ ਨੂੰ। ਨਹੀਂ, ਗਲਤ ਗੱਲ ਹੈ।
ਬਾਬਾ ਜੀ, ਤੁਸੀਂ ਆਪ ਸਰਦਾਰ, ਤੁਸੀਂ ਆਪ ਸੋਚੋ।
ਤੂੰ ਬੜਾ ਬਦਮਾਸ਼ ਆ ਗਿਆ।
ਤੁਸੀਂ ਆਪ ਸਰਦਾਰ ਹੋ, ਆਪ ਸੋਚੋ।
ਸਤਿ ਸ਼੍ਰੀ ਅਕਾਲ, S M Z News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਆਰਤੀ ਤੇ ਤੁਸੀਂ ਦੇਖ ਰਹੇ ਹੋ ਸਪੋਟਲਾਈਟ ਨਿਊਜ਼। ਸਾਡੇ ਦੇਸ਼ ਦੇ ਵਿੱਚ ਧਰਮ ਜੋ ਮਸਲਾ ਬਣਨ ਦੇ ਵਿੱਚ ਦੇਰ ਨਹੀਂ ਲੱਗਦੀ। ਇੱਕ ਛੋਟਾ ਜਿਹਾ ਬਿਆਨ, ਇੱਕ ਪੋਸਟ ਜਾਂ ਫਿਰ ਕਹਿ ਲਓ ਅਫਵਾਹ, ਤੇ ਮਾਹੌਲ ਜਿਹੜਾ ਹੁੰਦਾ ਉਹ ਤੁਰੰਤ ਤਪ ਜਾਂਦਾ ਹੈ, ਭੱਠੀ ਵਾਂਗੂ ਭਖ ਜਾਂਦਾ ਹੈ। ਜਿੱਥੇ ਤਰੱਕੀ ਦੀ ਗੱਲ ਹੋਣੀ ਚਾਹੀਦੀ ਹੈ, ਉਹ ਗੱਲਾਂ ਹੁੰਦੀਆਂ ਨਹੀਂ। ਜਿੱਥੇ ਦੇਸ਼ ਦੇ ਮੁੱਦਿਆਂ ਬਾਰੇ ਗੱਲ ਹੋਣੀ ਚਾਹੀਦੀ ਹੈ, ਉਹਨੂੰ ਗੋਲ-ਗੋਲ ਘੁਮਾ ਦਿੱਤਾ ਜਾਂਦਾ ਹੈ। ਸਿਰਫ ਲੋਕਾਂ ਨੂੰ ਮੁੱਦਿਆਂ ਤੋਂ ਭਟਕਾਇਆ ਜਾਂਦਾ ਹੈ। ਦੋ ਵਿਵਾਦ ਸੋਸ਼ਲ ਮੀਡੀਆ ਦੇ ਉੱਪਰ ਅਜਿਹੇ ਹੋਏ ਨੇ ਜਿਸ ਨੂੰ ਸੁਣ ਕੇ ਇਹ ਨਹੀਂ ਸਮਝ ਆਉਂਦੀ ਕਿ ਧਰਮ ਜਿਹੜਾ ਆ ਉਹ ਸਾਂਝ ਬਣਾਉਣ ਦੇ ਲਈ ਹੈ ਜਾਂ ਫਿਰ ਸਿਆਸਤ ਦਾ ਹਥਿਆਰ ਬਣਾਉਣ ਦੇ ਲਈ, ਕਿਉਂਕਿ ਅਕਸਰ ਇਹ ਸਿਆਸਤ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਪਹਿਲਾ ਮੁੱਦਾ ਕਿ ਸ਼ਹੀਦੀ ਜੋੜ ਮੇਲੇ ਦੇ ਵਿੱਚ ਇੱਕ ਨਿਹੰਗ ਦੇ ਵੱਲੋਂ ਲੋਕਾਂ ਦੀਆਂ ਟੋਪੀਆਂ ਉਤਰਵਾਈਆਂ ਗਈਆਂ, ਜੋ ਕਿ ਇੱਕ ਧਾਰਮਿਕ ਮੁੱਦਾ ਜਿਹੜਾ ਸੀਗਾ ਉਸ ਨੂੰ ਬਣਾਇਆ ਗਿਆ ਹੈ। ਹੁਣ ਇਸ ਦੇ ਬਾਰੇ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ ਦੂਜੇ ਪਾਸੇ ਜੋ ਪੰਜਾਬੀ ਗਾਇਕ ਨੇ ਜਸਵੀਰ ਜੱਸੀ, ਉਹਨਾਂ ਦੇ ਵੱਲੋਂ ਜਿਹੜਾ ਕੀਰਤਨ ਕੀਤਾ ਗਿਆ ਉਸ ਨੂੰ ਲੈ ਕੇ ਵੀ ਮਾਹੌਲ ਜਿਹੜਾ ਉਹ ਭਖ ਗਿਆ ਹੈ। ਜਥੇਦਾਰ ਕੁਲਦੀਪ ਗੜਗੱਜ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਇਹ ਮਰਿਆਦਾ ਦੇ ਉਲਟ ਹੈ, ਸਿੱਖ ਕੌਮ ਦੀ ਜਿਹੜੀ ਮਰਿਆਦਾ ਉਹਦੇ ਉਲਟ ਕੀਤਾ ਗਿਆ ਹੈ ਕੀਰਤਨ। ਸੰਗਤਾਂ ਦੇ ਵਿੱਚ ਬਹਿ ਕੇ ਜਸਵੀਰ ਜੱਸੀ ਦੇ ਵੱਲੋਂ ਕੀਰਤਨ ਕੀਤਾ ਗਿਆ ਜੋ ਸਹੀ ਨਹੀਂ ਹੈ, ਨਾ ਹੀ ਉਹਨਾਂ ਨੇ ਪੰਜ ਕਕਾਰ ਪਾਏ ਨੇ। ਤਾਂ ਅਜਿਹੀਆਂ ਗੱਲਾਂ ਜਿਹੜੀਆਂ ਨੇ ਹੋਈਆਂ ਨੇ, ਇਹ ਮੁੱਦੇ ਜਿਹੜੇ ਨੇ ਉਹ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਭਖਦੇ ਨਜ਼ਰ ਆ ਰਹੇ ਨੇ। ਤਾਂ ਤੁਸੀਂ ਪੂਰੀ ਵੀਡੀਓ ਦੇਖਿਓ, ਇਸ ਖਬਰ ਬਾਰੇ ਕੀ ਕੁਝ ਕਹਿਣਾ ਆ ਤੁਸੀਂ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਜੇਕਰ ਗੱਲ ਕਰੀਏ ਜਸਵੀਰ ਜੱਸੀ ਦਾ, ਤਾਂ ਜਸਵੀਰ ਜੱਸੀ ਦਾ ਕੀਰਤਨ ਕਰਨਾ ਸਿੱਖ ਰਹਿਤ ਮਰਿਆਦਾ ਖਿਲਾਫ ਜਥੇਦਾਰ ਗੜਗੱਜ ਨੇ ਇਤਰਾਜ਼ ਜਤਾਇਆ ਹੈ। ਦੱਸ ਦਈਏ ਕਿ ਪੰਜਾਬੀ ਗਾਇਕ ਜਸਵੀਰ ਜੱਸੀ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ। ਇਸ ਵੀਡੀਓ ਦੇ ਵਿੱਚ ਉਹ ਇੱਕ ਸ਼ਹੀਦੀ ਦਿਹਾੜੇ ਸਮਾਗਮ ਦੌਰਾਨ ਕੀਰਤਨ ਕਰ ਰਹੇ ਨੇ। ਗਾਇਕ ਜੱਸੀ ਦੇ ਇਸ ਕੀਰਤਨ ਕਰਨ ਵਾਲੀ ਵੀਡੀਓ ਤੇ ਵਿਵਾਦ ਖੜਾ ਹੋਇਆ ਹੈ। ਦਰਅਸਲ ਸਿੱਖ ਮਾਹਿਰਾਂ ਦਾ ਕਹਿਣਾ ਹੈ ਕਿ ਜਸਵੀਰ ਜੱਸੀ ਦੇ ਵੱਲੋਂ ਸੰਗਤਾਂ 'ਚ ਕੀਰਤਨ ਕਰਨਾ ਸਿੱਖ ਮਰਿਆਦਾ ਦੇ ਖਿਲਾਫ ਹੈ। ਉੱਥੇ ਹੀ ਇਸ ਮੁੱਦੇ ਨੂੰ ਲੈ ਕੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਜਸਵੀਰ ਜੱਸੀ ਵੱਲੋਂ ਸੰਗਤਾਂ ਵਿਚਕਾਰ ਕੀਰਤਨ ਕਰਨ ਦੇ ਫੈਸਲੇ ਤੇ ਇਤਰਾਜ਼ ਜਤਾਇਆ ਹੈ। ਉਹਨਾਂ ਨੇ ਕਿਹਾ ਕਿ ਸਿੱਖ ਰਹਿਤ ਮਰਿਆਦਾ 'ਚ ਕਿਹਾ ਗਿਆ ਹੈ ਕਿ ਇੱਕ ਸਿੱਖ ਹੀ ਸਿੱਖ ਸੰਗਤਾਂ 'ਚ ਗੁਰਬਾਣੀ ਦਾ ਪਾਠ ਜਾਂ ਗੁਰਬਾਣੀ ਦਾ ਕੀਰਤਨ ਕਰ ਸਕਦਾ ਹੈ। ਦੱਸ ਦਈਏ ਕਿ ਵੀਡੀਓ ਦੇ ਵਿੱਚ ਜੱਸੀ ਸਟੇਜ ਤੇ ਕੀਰਤਨ ਕਰ ਰਹੇ ਨੇ, ਜਿਸ ਦੌਰਾਨ ਉਹਨਾਂ ਦੇ ਸਿਰ ਤੇ ਦਸਤਾਰ ਵੀ ਸਜਾਈ ਹੋਈ ਹੈ। ਹਾਲਾਂਕਿ ਜਸਵੀਰ ਜੱਸੀ ਨੇ ਕੇਸਾਂ ਸਮੇਤ ਪੰਜ ਕਕਾਰ ਨਹੀਂ ਸਜਾਏ, ਜਿਸ ਕਾਰਨ ਉਹਨਾਂ ਦਾ ਵਿਰੋਧ ਹੋ ਰਿਹਾ ਹੈ। ਤੇ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹਰਚਰਨ ਸਿੰਘ ਗਰੇਵਾਲ ਨੇ ਵੀ ਕਿਹਾ ਹੈ ਕਿ ਇਹ ਦੇਸ਼ ਸੰਵਿਧਾਨ ਤੇ ਕਾਨੂੰਨ ਦੇ ਹਿਸਾਬ ਨਾਲ ਚੱਲਦਾ ਹੈ, ਜਿਸ ਦੇ ਕਾਨੂੰਨਾਂ ਦਾ ਸਾਰੇ ਲੋਕ ਜਿਹੜੇ ਨੇ ਪਾਲਣ ਕਰਦੇ ਨੇ, ਤੇ ਦੂਜੇ ਪਾਸੇ ਧਰਮ ਦੀ ਮਰਿਆਦਾ ਹੁੰਦੀ ਹੈ, ਪਰ ਧਰਮ ਦੀ ਵੱਖੋ ਵੱਖ ਮਰਿਆਦਾ ਹੁੰਦੀ ਹੈ। ਸਿੱਖ ਧਰਮ ਦੀ ਮਰਿਆਦਾ ਜਿਸ ਨੂੰ ਸਿੱਖ ਰਹਿਤ ਮਰਿਆਦਾ ਕਹਿੰਦੇ ਨੇ, ਜਿੱਥੇ ਕੁਲਦੀਪ ਗੜਗੱਜ ਨੇ ਸਿੱਖ ਰਹਿਤ ਮਰਿਆਦਾ ਦਾ ਹਵਾਲਾ ਦਿੱਤਾ ਹੈ। ਜਥੇਦਾਰ ਨੂੰ ਜਦੋਂ ਸਵਾਲ ਪੁੱਛਿਆ ਗਿਆ ਤਾਂ ਜੋ ਸਿੱਖ ਰਹਿਤ ਮਰਿਆਦਾ 'ਚ ਲਿਖਿਆ ਗਿਆ ਉਹ ਉਸ ਦੀ ਵਿਆਖਿਆ ਕਰਨਗੇ। ਫਿਲਹਾਲ ਇਸ ਪੂਰੀ ਖਬਰ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਵਿਚਾਰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਸਾਂਝੇ ਕਰਿਓ।
ਮੈਨੂੰ ਉਹ ਕਾਕਾ ਕਿੱਥੋਂ ਪੜ੍ਹ ਕੇ ਆਇਆ ਤੂੰ? ਮੈਨੂੰ ਦੱਸੀ ਮਾੜਾ ਜਿਹਾ, ਕੀ ਪੜ੍ਹ ਕੇ ਆਇਆ? ਇਹ ਕਿਉਂ ਉਤਾਰੀਆਂ ਟੋਪੀਆਂ ਤੁਸੀਂ?
ਟੋਪੀਆਂ ਲੈ ਕੇ ਆਹ ਤਾਂ ਛੱਡੋ ਜੀ।
ਯਾਰ ਨਹੀਂ, ਟੋਪੀਆਂ ਨਹੀਂ, ਸ਼ਹੀਦਾਂ ਦੀ ਧਰਤੀ, ਫਿਰ ਇੱਥੇ ਆਉਣਾ ਮਨਾ ਕਰ ਦੋ ਸਾਰਿਆਂ ਨੂੰ।
ਨਹੀਂ, ਸ਼ਹੀਦਾਂ ਦੀ ਧਰਤੀ ਤੇ ਕਿਉਂ ਕਰ ਦਿਓ? ਟੋਪੀਆਂ ਲੈ ਕੇ ਕਾਹਤੋਂ ਆ ਰਹੇ ਨੇ?
ਨਹੀਂ, ਗਲਤ ਗੱਲ ਹੈ, ਬਿਲਕੁਲ ਗਲਤ ਹੈ ਤੁਹਾਡੇ ਵਾਸਤੇ।
ਟੋਪੀਆਂ ਲੈ ਕੇ ਰੁਮਾਲ ਲੈ ਕੇ ਆਣਾ ਹੀ, ਰੁਮਾਲ ਲੈ ਕੇ।
ਨਹੀਂ ਨਹੀਂ,
ਬਾਬਾ ਜੀ, ਤੁਸੀਂ ਆਪ ਸਰਦਾਰ ਹੋ, ਤੁਸੀਂ ਆਪ ਸੋਚੋ।
ਤੂੰ ਬੜਾ ਬਦਮਾਸ਼ ਆ ਗਿਆ।
ਤੁਸੀਂ ਆਪਣੇ ਹੀ ਉਹ ਕਰ ਰਹੇ ਹੋ ਜੀ, ਤੁਸੀਂ ਆਪ ਸਰਦਾਰ ਹੋ, ਆਪ ਸੋਚੋ ਜੀ ਕੁਛ।
ਉਹ ਜ਼ਬਰਦਸਤੀ ਨਹੀਂ ਕਰਨੀ ਹੁੰਦੀ ਕਿਸੇ ਨਾਲ।
ਤੁਸੀਂ ਆਪ ਦੇਖੋ ਜੀ, ਕਰਨਾ ਬੰਨੋ ਜੀ।
ਨਹੀਂ ਨਹੀਂ, ਜ਼ਬਰਦਸਤੀ ਨਹੀਂ ਕਰੀ।